ਸਤਿ ਸ਼੍ਰੀ ਅਕਾਲ ਜੀ ਪਿਆਰੇ ਦੋਸਤੋ, Jaspreet Kaur Jass Brar ਦੇ ਵਿਆਹ ਤੋਂ ਬਾਅਦ ਪਹਿਲੀ ਰੱਖੜੀ, ਵਲੌਗ ਨੰਬਰ ਸੱਤ। ਅੱਜ ਤੁਹਾਨੂੰ ਲੈ ਚੱਲੀਏ ਰੱਖੜੀ ਦੇ ਵਲੌਗ ਤੇ। ਲਓ ਜੀ, ਅਸੀਂ ਇੱਥੇ ਹੋ ਰਹੇ ਸੀ ਤਿਆਰ, ਨਹਾ ਕੇ ਆਏ ਸੀਗੇ, ਤਿਆਰ ਹੋ ਰਹੇ ਸੀਗੇ। ਇੱਥੇ ਮੈਡਮ ਜੀ ਕਰ ਰਹੇ ਮੇਕਅਪ। ਕਹਿੰਦੇ ਕਿ ਵੀ ਕੁੜੀਆਂ ਕਿ ਸੋਹਣੀਆਂ ਹੁੰਦੀਆਂ, ਇਹ ਸੋਹਣੀਆਂ ਸੋਹਣੇ ਤਾਂ ਬੰਦੇ ਹੁੰਦੇ ਜਿਹੜੇ ਵਿਚਾਰੇ ਬਿਊਟੀ ਪਾਰਲਰ 'ਤੇ ਨਹੀਂ ਜਾਂਦੇ, ਨਹੀਂ ਤਾਂ ਇਹਨਾਂ ਨੂੰ ਤਿਆਰ ਹੋਣ ਲਈ ਬਿਊਟੀ ਪਾਰਲਰ 'ਤੇ ਜਾਣਾ ਪੈਂਦਾ। ਦੇਖੋ ਕਿੱਡੀ ਵੱਡੀ ਕਿੱਟ। ਲਓ ਜੀ, ਇੱਥੇ ਹੋ ਗਏ ਤਿਆਰ, ਪਰਫਿਊਮ ਪਰਫਾਮ ਚੰਗਾ ਛਿੜਕਿਆ ਫਿਰ। ਦੇਖੋ ਜੀ, ਵਾਲ ਵੇਖੋ ਕਿਵੇਂ ਵਾਹੇ ਆ, ਵੀ ਪਤਾ ਹੀ ਨਹੀਂ ਲੱਗਦਾ ਵੀ ਕਿੱਧਰ ਕਿੱਧਰ ਨੂੰ ਗਿਆ ਅਤੇ ਕੌਣ ਕਿੱਧਰ ਨੂੰ ਗਿਆ ਵਾਲ। ਲਓ ਜੀ, ਇੱਥੇ ਅਸੀਂ ਹੋ ਗਏ ਤਿਆਰ। ਮੈਡਮ ਜੀ ਨੇ ਲਾ ਲਈਆਂ ਐਨਕਾਂ ਕਿਉਂਕਿ ਦਿਖਦਾ ਘੱਟ ਆ। ਅਤੇ ਲਓ, ਅਸੀਂ ਇੱਥੋਂ ਘਰੋਂ ਤੁਰ ਪਏ। ਇਹ ਆ ਜੀ ਸ਼੍ਰੀ ਮੁਕਤਸਰ ਸਾਹਿਬ ਦਾ ਬੱਸ ਸਟੈਂਡ ਆ ਗਿਆ ਜੀ। ਅਤੇ ਲਓ ਜੀ, ਹਜੇ ਸੜਕ ਬਣਨ ਵਾਲੀ ਹੈ, ਬਣੀ ਸੀਗੀ ਪਰ ਮੀਂਹ ਮੂੰਹ ਪੈ ਕੇ ਟੁੱਟ ਗਈ ਹੈ। ਲਓ ਜੀ, ਅਸੀਂ ਮੋੜ ਲਈ ਜੀ ਬਠਿੰਡਾ ਰੋਡ ਨੂੰ ਗੱਡੀ। ਲਓ ਜੀ, ਜੋੜੀ ਤੁਰੀ ਆਉਂਦੀ ਵਿਚਾਰੀ। ਲਓ, ਇਹ ਸਾਡੀ ਫੋਟੋ ਆ ਗਈ ਜੀ, ਵੀਡੀਓ ਸਾਡੀ ਗੱਡੀ 'ਚ ਬੈਠਿਆਂ ਦੀ। ਰੱਖੜੀ ਬੰਨ੍ਹਣ ਚੱਲੇ ਸੀਗੇ। ਲਓ ਜੀ, ਇਹ ਅਸੀਂ ਪਹੁੰਚ ਗਏ ਜੀ ਕੋਟਕਪੂਰੇ। ਇਹ ਹੈ ਜੀ ਕੋਟਕਪੂਰੇ ਵਾਲਾ ਪੁਲ। ਅਤੇ ਚੜ੍ਹਾਈ ਬਹੁਤ ਇਹਦੀ ਵੀ, ਕੋਟਕਪੂਰੇ ਵਾਲੇ ਪੁਲ ਦੀ। ਲਓ ਜੀ, ਵੈਸੇ ਦੇਖਿਆ ਜਾਈਏ ਤਾਂ ਪਹਿਲਾਂ ਬੜਾ ਸੋਹਣਾ ਸੀਗਾ, ਹੁਣ ਤਾਂ ਇਹ ਵੀ ਵਿਚਾਰਾ ਟੁੱਟਿਆ ਹੀ ਪਿਆ, ਏਡੀਆਂ ਏਡੀਆਂ ਉਖਲੀਆਂ ਵਿੱਚ ਇਹਦੇ। ਕਿਉਂਕਿ ਜਿਸ ਹਿਸਾਬ ਨਾਲ ਟਰੈਫਿਕ ਵੱਧ ਗਿਆ, ਉਸ ਹਿਸਾਬ ਨਾਲ ਤਾਂ ਪੁਲ ਬਹੁਤ ਛੋਟਾ ਰਹਿ ਗਿਆ ਇਹ, ਅਤੇ ਬਟ ਫਿਰ ਵੀ ਬਹੁਤ ਸੋਹਣਾ ਹੈਗਾ। ਲਓ ਜੀ, ਅਸੀਂ ਉਤਰ ਗਏ ਪੁਲ। ਇੱਥੇ ਟਰੈਫਿਕ ਵੀ ਬਹੁਤ ਹੁੰਦਾ, ਬਹੁਤ ਜ਼ਿਆਦਾ ਟਰੈਫਿਕ ਹੁੰਦਾ। ਇਹ ਬੱਤੀਆਂ ਵਾਲਾ ਚੌਂਕ, ਇੱਦੋਂ ਅੱਗੇ ਆ ਗਿਆ ਬੱਤੀਆਂ ਵਾਲਾ ਚੌਂਕ। ਇੱਥੇ ਵੀ ਟਰੈਫਿਕ ਬਹੁਤ ਹੁੰਦਾ ਬੱਤੀਆਂ ਵਾਲੇ ਚੌਂਕ 'ਚ। ਵੈਸੇ ਸ਼ਹਿਰ ਬੜਾ ਸੋਹਣਾ ਹੈ ਕੋਟਕਪੂਰਾ ਸ਼ਹਿਰ, ਬੜਾ ਸੋਹਣਾ ਸ਼ਹਿਰ ਆ।
ਲਓ ਜੀ, ਸਾਨੂੰ ਕਰਨੀ ਪਈ ਥੋੜ੍ਹੀ ਜਿਹੀ ਵੇਟ, ਗੱਡੀਆਂ ਜ਼ਿਆਦਾ ਆ ਰਹੀਆਂ ਸੀ। ਲਓ ਜੀ, ਹੁਣ ਅਸੀਂ ਆ ਗਏ ਜੀ ਗਰੀਨ ਢਾਬੇ 'ਤੇ। ਅਸੀਂ ਇੱਥੇ ਬੈਠੇ, ਅਸੀਂ ਖਾਧੇ ਇੱਥੇ ਆਲੂਆਂ ਵਾਲੇ ਪਰੌਂਠੇ। ਕਹਿੰਦੇ ਬਹੁਤ ਦਿਲ ਕਰ ਰਿਹਾ ਸੀ, ਕਹਿੰਦੇ ਆਲੂਆਂ ਵਾਲੇ ਪਰੌਂਠੇ ਖਾਣੇ ਗਰੀਨ ਢਾਬੇ ਤੋਂ। ਬੜੇ ਘੈਂਟ ਬਣਾਏ ਸੀਗੇ, ਕਿਉਂਕਿ ਸੁਬਾਹ ਦਾ ਟਾਈਮ ਸੀ, ਹਲਕਾ ਖਾਣਾ ਹੀ ਖਾਧਾ ਜਾ ਸਕਦਾ ਸੀਗਾ। ਹਲਕਾ ਤਾਂ ਖਾਧਾ ਸੀ, ਆਲੂ ਵਾਲੇ ਪਰੌਂਠੇ ਸੀਗੇ ਅਤੇ ਬੜਾ ਸਵਾਦ ਆਇਆ, ਬਹੁਤ ਘੈਂਟ ਸੀ ਚੀਜ਼, ਬੜੀ ਸਵਾਦ ਬਣਾਉਂਦੇ ਆ, ਕਿਉਂਕਿ ਜਿੰਨੇ ਵਾਰੀ ਵੀ ਗਏ ਅਸੀਂ ਉੱਥੇ ਹੀ ਖਾਂਦੇ ਹੁੰਦੇ ਹਾਂ। ਲਓ, ਅਸੀਂ ਇੱਥੇ ਖਾ ਲਿਆ ਖਾਣਾ ਅਤੇ ਹੁਣ ਅਸੀਂ ਚੱਲੇ ਜੀ ਬਾਹਰ। ਮੈਡਮ ਜੀ ਇੱਥੇ ਖੜ੍ਹ ਗਏ ਸੀ, ਮੈਂ ਬਿੱਲ ਪੇ ਕਰਕੇ ਆਇਆ ਸੀ। ਅਤੇ ਲਓ ਜੀ, ਅਸੀਂ ਇੱਥੋਂ ਚੱਲ ਪਏ ਜੀ ਗਰੀਨ ਢਾਬੇ ਤੋਂ, ਪੇਟ ਪੂਜਾ ਕੀਤੀ ਅਤੇ ਚਲੋ ਅਸੀਂ ਤੁਰੇ ਅੱਗੇ ਵੱਲ ਨੂੰ। ਲਓ ਜੀ, ਅਸੀਂ ਪਹੁੰਚ ਗਏ ਪੰਜ ਗਰਾਈਂ। ਇੱਥੇ ਸੇਵੀਆਂ ਲਈਆਂ ਸੀ ਅਸੀਂ, ਆ ਗਏ ਜੀ, ਇੱਥੋਂ ਲਈਆਂ ਸੇਵੀਆਂ। ਇੱਥੇ ਵਿਚਾਰੀ ਆਂਟੀ ਦਾ ਝੱਗਾ ਫਸ ਗਿਆ ਸੀ ਮੰਜੇ 'ਚ, ਸ਼ਾਇਦ ਤੁਹਾਨੂੰ ਵੀਡੀਓ 'ਚ ਦੇਖ ਹੀ ਜਾਵੇ, ਗੌਰ ਨਾਲ ਦੇਖਿਓ, ਉਹ ਦੇਖੋ। ਲਓ ਜੀ, ਇੱਥੇ ਪੈ ਰਿਹਾ ਸੀ ਮੀਂਹ। ਜਦੋਂ ਅਸੀਂ ਅੱਗੇ ਗਏ ਤਾਂ ਬਾਰਿਸ਼ ਬਹੁਤ ਤੇਜ਼ ਆ ਗਈ ਸੀ ਪੰਜ ਗਰਾਈਂ। ਜਦੋਂ ਅਸੀਂ ਸ਼ਹਿਰ 'ਚ ਐਂਟਰ ਹੋਏ ਪੰਜ ਗਰਾਈਂ ਦੇ, ਅਤੇ ਬਾਰਿਸ਼ ਬਹੁਤ ਤੇਜ਼ ਸੀਗੀ। ਲਓ ਜੀ, ਇੱਥੋਂ ਅਸੀਂ ਪੰਜ ਗਰਾਈਂ ਤੋਂ ਨਿਕਲ ਗਏ। ਸਮਾਲਸਰ ਇਸ ਤੋਂ ਵੀ ਜ਼ਿਆਦਾ ਸੀਗੀ ਬਾਰਿਸ਼। ਵਧੀਆ ਆਨੰਦ ਆਇਆ, ਬਹੁਤ ਗਰਮੀ ਸੀਗੀ, ਬਾਰਿਸ਼ ਨਾਲ ਬਹੁਤ ਠੰਡਾ ਹੋ ਗਿਆ ਸੀਗਾ। ਗੱਡੀ ਚਲਾਉਣ ਦਾ ਸਵਾਦ ਬੜਾ ਆਇਆ ਬਾਰਿਸ਼ 'ਚ, ਕਿਉਂਕਿ ਸਾਉਣ ਦੇ ਮਹੀਨੇ ਤਾਂ ਬਾਰਿਸ਼ਾਂ ਬਹੁਤ ਘੱਟ ਪਈਆਂ, ਭਾਦੋਂ ਦੇ ਮਹੀਨੇ ਪਈਆਂ ਹੁਣ ਤਾਂ। ਲਓ ਜੀ, ਅਸੀਂ ਆ ਗਏ ਰੋਡੇ ਕਾਲਜ। ਲਓ ਜੀ, ਲਓ ਜੀ, ਇੱਥੇ ਪਹੁੰਚ ਗਏ ਅਸੀਂ ਘਰ। ਘਰੇ ਪੀ ਰਹੇ ਅਸੀਂ ਚਾਹ ਪਾਣੀ, ਨਾਲੇ ਸਮੋਸੇ, ਨਾਲੇ ਚਾਹ, ਨਾਲ ਠੰਡਾ, ਸਾਰਾ ਕੁਛ ਚੱਲਿਆ। ਕਹਿੰਦੇ ਜਵਾਈ ਆਏ, ਸੇਵਾ ਕਰਨੀ ਚਾਹੀਦੀ ਆ। ਇਹ ਜੀ ਮਣੀ। ਲਓ ਜੀ, ਖਾ ਕੇ ਤਿੰਨੇ ਅਸੀਂ ਬੈਠੇ ਸੀ ਸਮੋਸੇ। ਲਓ ਜੀ, ਇੱਥੇ ਅਸੀਂ ਗਏ ਬਾਘੇ ਪੁਰਾਣੇ, ਇੱਥੇ ਖਾਧੇ ਅਸੀਂ ਗੋਲ ਗੱਪੇ, ਨਾਲੇ ਲੈ ਲਈਆਂ ਰੱਖੜੀਆਂ। ਅਤੇ ਰੇਹੜੀ ਵਾਲੇ ਨੂੰ ਇਹਨਾਂ ਨੇ ਬੜਾ ਕਮਲ ਲਾਇਆ। ਲਓ ਜੀ, ਆ ਜਾਓ, ਖਾ ਲਓ ਫਿਰ ਗੋਲ ਗੱਪੇ। ਲਓ ਜੀ, ਇੱਥੇ ਅਸੀਂ ਆ ਗਏ ਘਰੇ ਅਤੇ ਇੱਥੇ ਹੋ ਗਈ ਰੱਖੜੀ ਦੀ ਤਿਆਰੀ ਅਤੇ ਮਣੀ ਬੈਠਾ ਚੌੜਾ ਹੋਇਆ ਵੀ ਲਿਆਓ ਬੰਨੋ ਰੱਖੜੀ। ਲਓ ਜੀ, ਇੱਥੇ ਆ ਗਈਆਂ ਭੈਣਾਂ ਜਸਪ੍ਰੀਤ, ਹਰਪ੍ਰੀਤ। ਮਣੀ ਜਵਾਕਾਂ ਨੂੰ ਝਿੜਕੀ ਜਾਂਦਾ ਵੀ ਬਰਫੀ ਵਾਲੀ ਨਾ ਝਾਕੋ।
ਉਹ ਮੰਮੀ ਲੈ ਗਈ ਖੋਹ ਕੇ ਉਹਨੂੰ ਜਵਾਕ ਨੂੰ। ਲਓ ਜੀ, ਜਸਪ੍ਰੀਤ ਨੇ ਬੰਨੀ ਰੱਖੜੀ। ਇੱਕ ਪਵਿੱਤਰ Rakhdi ਦਾ ਪਵਿੱਤਰ ਤਿਉਹਾਰ ਹੁੰਦਾ, ਭੈਣ ਭਰਾਵਾਂ ਦੇ ਪਿਆਰ ਨੂੰ ਦਰਸਾਉਂਦਾ ਇਹ। ਅਤੇ ਇਸ ਤੋਂ ਵੱਡਾ ਭੈਣ ਭਰਾ ਲਈ ਕੋਈ ਤਿਉਹਾਰ ਨਹੀਂ ਹੋ ਸਕਦਾ ਗਾ। ਇਹ ਭੈਣ ਭਰਾ ਦੇ ਪਿਆਰ ਨੂੰ ਦਰਸਾਉਂਦਾ, ਇਹ ਰਿਸ਼ਤੇ ਨੂੰ ਮਜ਼ਬੂਤ ਰੱਖਦਾ ਹੈ Rakhdi ਦਾ ਤਿਉਹਾਰ। ਬਸ ਭੈਣ ਭਰਾਵਾਂ 'ਚ ਬਸ ਆਹੀ ਹੁੰਦਾ ਗਾ। ਲਓ ਜੀ, ਹੁਣ ਵਿਚਾਰੇ ਨੂੰ ਯਾਦ ਆਇਆ ਰੁਮਾਲ ਬੰਨ੍ਹਣਾ। ਚੱਲ ਕੋਈ ਨਹੀਂ, ਕਹਿੰਦੇ ਦੇਰ ਆਏ ਦਰੁਸਤ ਆਏ, ਹੁਣ ਬੰਨ੍ਹ ਲਿਆ। ਚਲੋ ਲਓ, ਭੈਣ ਹਰਪ੍ਰੀਤ ਮੂੰਹ ਜਠਾ ਰਹੀ ਹੈ ਵਿਚਾਰੇ ਦਾ, ਹਜੇ ਉਹ ਰੁਮਾਲ ਬੰਨ੍ਹ ਰਹੇ, ਬਿਜ਼ੀ ਆ। ਚਲੋ ਲਓ ਜੀ, ਭੈਣਾਂ ਲੈ ਕੇ ਆਈਆਂ ਸੀ ਚਾਂਦੀ ਦੀਆਂ ਰੱਖੜੀ, ਚਾਂਦੀ ਦੀ ਰੱਖੜੀ ਲੈ ਕੇ ਆਏ ਸੀਗੇ ਦੋਨੋਂ, ਕਿਉਂਕਿ ਜਸਪ੍ਰੀਤ ਦੀ ਪਹਿਲੀ ਰੱਖੜੀ ਸੀ ਵਿਆਹ ਤੋਂ ਬਾਅਦ। ਭੈਣ ਵਿਚਾਰੀ ਹਰਪ੍ਰੀਤ ਇਹ ਬੰਨ੍ਹ ਜਾਂਦੀ ਸੀਗੀ, ਕਿਉਂਕਿ ਸਾਡੀ ਤਾਂ ਪਹਿਲੀ ਰੱਖੜੀ ਸੀ ਫਿਰ। ਲਓ ਜੀ, ਹੁਣ ਇੱਥੇ ਹੋ ਰਹੀ ਹੈ ਫੋਟੋ ਤਿੰਨੇ ਭੈਣ ਭਰਾਵਾਂ ਦੀ। ਬਹੁਤ ਸਾਰੀਆਂ ਦਿੱਤੀਆਂ ਦੁਆਵਾਂ, ਜਿਉਂਦਾ ਵਸਦਾ ਰਹੇ। ਭੈਣ ਭਰਾਵਾਂ ਦਾ ਪਿਆਰ ਦੇਖੋ, ਇਸ ਤੋਂ ਉੱਤੇ ਕੋਈ ਚੀਜ਼ ਨਹੀਂ ਹੋ ਸਕਦੀ ਗੀ। ਇੱਥੇ ਵਿਚਾਰਾ ਦੇਖੀ ਜਾਂਦਾ, ਹੁਣ ਕਰੂਗਾ ਮਣੀ ਜੇਬ ਢਿੱਲੀ। ਲਓ ਜੀ, ਇਹ ਤਾਂ ਹੁਣ ਕਾਕਾ ਦੇਣੀ ਪੈਣੇ ਆ। ਲਓ, ਬਹੁਤ ਮਾਣ ਤਾਣ ਇੰਨਾ ਹੀ ਬਹੁਤ ਹੁੰਦਾ ਗਾ। ਆਹ ਲੈ, ਮਣੀ ਨੇ ਬਹੁਤ ਛੇੜਿਆ ਇਹਨੂੰ, ਬਹੁਤ ਕਮਲ ਲਾਇਆ। ਲਓ ਜੀ, ਉੱਧਰ ਭੈਣ ਹਰਪ੍ਰੀਤ ਨੂੰ ਵੀ ਦੇਤਾ ਪਿਆਰ, ਸ਼ਗਨ ਬਣਦਾ ਦੇਤਾ। ਇਹ ਉਹ ਖੋਲੇ ਉਹ ਰਵਾਤਾ। ਲਓ ਜੀ, ਇਹਨੇ ਇਹ ਬੰਦਾ ਹੀ ਰੋਂਦਾ ਇਹ। ਲਓ ਜੀ, ਇਹ ਸਾਡੀ ਆ ਗਈ ਐਸ਼। ਐਸ਼ ਨੂੰ ਵੀ ਦਿੱਤਾ ਸ਼ਗਨ ਉਹਦੇ ਮਾਮੇ ਨੇ, ਮਣੀ ਨੇ। ਲਓ ਜੀ, ਇੱਥੇ ਹੋ ਗਈ ਸਾਡੀ ਫੇਰ ਇੱਕ ਕਰਾ ਲਈ ਫੋਟੋ। ਲਓ ਜੀ, ਲਓ ਹੁਣ ਆ ਗਏ ਸਾਡੇ ਫਾਦਰ ਸਾਹਿਬ, ਡੈਡੀ ਜੀ। ਹਰਪ੍ਰੀਤ ਭੈਣ ਡੈਡੀ ਦੇ ਰੱਖੜੀ ਬੰਨ੍ਹਣਗੇ ਅਤੇ ਮਣੀ ਪਿੱਛੇ ਖੜ੍ਹਾ। ਹੁਣ ਇਹ ਕੋਈ ਨਾ ਕੋਈ ਇਹਨੇ ਸ਼ਰਾਰਤ ਕਰਨੀ ਹੈ, ਇਹ ਤਾਂ ਹੀ ਕਿਸੇ ਮੌਕੇ 'ਚ ਹੀ ਖੜ੍ਹਾ।
ਡੈਡੀ ਮਾਰਦੇ ਮੁੱਛਾਂ 'ਤੇ ਹੱਥ। ਬੜਾ ਬੜੀ ਚੌੜ ਕੀਤੀ ਇਹਨਾਂ ਨੇ, ਬੜੀ ਮਸਤੀ ਕੀਤੀ। ਲਓ ਜੀ, ਮਣੀ ਪਾ ਰਹੇ ਸ਼ਗਨ। ਡੈਡੀ ਦਾ ਨਿਕਲ ਰਿਹਾ ਸੀ ਹਾਸਾ। ਲਓ ਜੀ, ਇੱਕ ਫੇਰ। ਇਹੀ ਪਿਆਰ ਹੁੰਦਾ, ਹਾਸਾ ਖੇਡਾ ਹੀ ਰਹਿ ਜਾਣਾ, ਹੋਰ ਦੁਨੀਆ ਤੋਂ ਕੀ ਲੈ ਜਾਣਾ, ਸਾਰਾ ਕੁਛ ਇੱਥੇ ਹੀ ਰਹਿ ਜਾਣਾ। ਬਸ ਪਰਿਵਾਰ ਇਕੱਠਾ ਹੋਵੇ, ਸਾਰਾ ਕੁਛ ਹੋਵੇ, ਫਿਰ ਕਿਸੇ ਦੀ ਕੋਈ ਪਰਵਾਹ ਨਹੀਂ ਹੁੰਦੀ। ਸਾਰੇ ਜੀਆਂ 'ਚ ਏਕਾ ਹੋਣਾ ਚਾਹੀਦਾ ਪਰਿਵਾਰ 'ਚ। ਮੰਮੀ ਦੀ ਵੇਟ ਹੋ ਰਹੀ ਹੈ। ਮੰਮੀ ਵਿਚਾਰੀ ਸ਼ਗਨ ਲੈ ਕੇ ਆਈ ਦੋ ਦੋ ਸੌ ਰੁਪਏ। ਲਓ ਜੀ, ਇੱਥੇ ਬੰਨ੍ਹਤੀ ਦੀ ਰੱਖੜੀ। ਇੱਥੇ ਤਾਜੂ ਦੇ ਰੱਖੜੀ ਬੰਨ੍ਹ ਰਹੇ ਆ ਜਸਪ੍ਰੀਤ ਮੈਡਮ। ਇਹ ਕਹਿੰਦਾ ਮਾਸੀ ਮੇਰੀ ਵੀ ਬੰਨੋ। ਲਓ ਜੀ, ਚਲੋ ਜੀ, ਇੱਥੇ ਬੰਨ੍ਹਤੀ ਤਾਜੂ ਦੇ ਰੱਖੜੀ। ਇੱਥੇ ਸਾਰੀ ਫੈਮਿਲੀ ਨੇ ਫੋਟੋ ਕੀਤੀ। ਲਓ ਜੀ, ਇੱਥੇ ਸਾਡੇ ਆ ਗਏ ਜੀ ਅਵਕੀਰਤ ਅਤੇ ਆਰਫ ਪ੍ਰਤਾਪ। ਇਹ ਭੈਣ ਭਰਾ ਬੰਨ੍ਹਦੇ ਇੱਕ ਦੂਜੇ ਦੇ ਰੱਖੜੀ। ਸਾਡੀ ਭੈਣ ਵੀ ਬੈਠੀ ਆ, ਸਿੰਮੂ ਭੈਣ। ਲਓ ਜੀ, ਉਹ ਮਾਰੀ ਜਾਂਦਾ ਹੱਥ ਵੀ ਮੈਂ ਤਾਂ ਰੱਖੜੀ ਬਣਾਉਣੀ ਨਹੀਂ। ਆਹ ਲੈ ਸਾਡਾ ਅਵਕੀਰਤ, ਉਹ ਉਹਨੂੰ ਫੋਟੋ ਦਾ ਬਹੁਤ ਸ਼ੌਂਕ ਹੈ। ਉਹ ਉਹ ਡੱਬਾ ਖੋਲ੍ਹ ਕੇ ਵੇਖਦਾ ਵੀ ਇਹਦੇ 'ਚ ਹੈ ਕੀ ਹੈ। ਇਹ ਬੜੇ ਤੇਜ਼ ਆ ਇਹ ਜਵਾਕ ਜੀ ਇਹ। ਚੱਲ ਸ਼ੁਕਰ ਆ ਕਰ ਲਿਆ ਅੱਗੇ ਗੁੱਟ। ਚੱਲ ਰੋ ਪਿਆ। ਇਹ ਬੰਦਾ ਬੰਦਸ਼ 'ਚ ਨਹੀਂ ਰਹਿ ਸਕਦਾ, ਇਹ ਆਜ਼ਾਦ ਪੰਛੀ ਹੈ, ਆਜ਼ਾਦ ਘੁੰਮਣਾ ਚਾਹੁੰਦਾ ਇਹ। ਚਲੋ ਲਓ ਜੀ, ਇੱਥੇ ਜਟਾ ਦਾ ਮੂੰਹ, ਅਵਕੀਰਤ ਨੇ ਬੰਨ੍ਹਤੀ ਅਰਫ ਦੇ ਰੱਖੜੀ। ਚਲੋ ਜੀ, ਉਹ ਆਪ ਹੀ ਡੱਬੇ 'ਚ ਹੱਥ ਮਾਰ ਰਿਹਾ। ਲਓ ਜੀ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਨੈਕਸਟ ਵੀਡੀਓ, ਨੈਕਸਟ ਵਲੌਗ 'ਚ ਤੁਹਾਨੂੰ ਫੇਰ ਮਿਲਾਂਗੇ। ਸਾਰਿਆਂ ਦਾ ਦਿਲੋਂ ਧੰਨਵਾਦ ਸਾਡੀ ਵੀਡੀਓ ਨੂੰ ਇੰਨਾ ਜ਼ਿਆਦਾ ਪਿਆਰ ਦੇਣ ਲਈ। Thank you so much ਜੀ।